Kitab Kafila ਚੈਨਲ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਆਪਾਂ ਪੜ੍ਹ ਰਹੇ ਹਾਂ ਡਾਕਟਰ ਨਰਿੰਦਰ ਸਿੰਘ ਕਪੂਰ ਦੀ ਕਿਤਾਬ ਬੂਹੇ ਬਾਰੀਆਂ। ਅੱਜ ਆਪਾਂ ਪੜ੍ਹਾਂਗੇ ਲੇਖ ਬਹਾਨੇ। ਕੱਜੇ ਹੋਏ ਝੂਠ ਨੂੰ ਬਹਾਨਾ ਕਹਿੰਦੇ ਹਨ। ਜੇ ਸੰਸਾਰ ਵਿੱਚ ਕਿਸੇ ਕੰਮ ਨੂੰ ਟਾਲਣ ਜਾਂ ਅੱਗੇ ਪਾਉਣ ਦਾ ਕੋਈ ਬਹਾਨਾ ਹੋ ਸਕਦਾ ਹੈ, ਤਾਂ ਬਹਾਨੇਬਾਜ਼ ਨਿਸ਼ਚੈ ਹੀ ਉਸ ਨੂੰ ਲੱਭ ਲੈਣਗੇ। ਉਂਝ ਤਾਂ ਸਾਰਾ ਮਨੁੱਖੀ ਵਿਹਾਰ ਹੀ ਬਹਾਨੇਬਾਜ਼ੀ ਹੈ, ਪਰ ਮਸ਼ੀਨੀ ਯੁੱਗ ਵਿੱਚ ਜੀਵਨ ਇਸ ਹੱਦ ਤੱਕ ਗੁੰਝਲਦਾਰ ਹੋ ਗਿਆ ਹੈ ਕਿ ਕਿਸੇ ਵੀ ਵਿਅਕਤੀ ਲਈ ਇਹ ਸੰਭਵ ਨਹੀਂ ਰਿਹਾ ਕਿ ਉਹ ਆਪਣੇ ਜ਼ਿੰਮੇ ਲੱਗੇ ਸਾਰੇ ਕੰਮ ਕਰ ਸਕੇ। ਇਸ ਸਥਿਤੀ ਨੇ ਹੀ ਬਹਾਨਿਆਂ ਦੀ ਸੰਭਾਵਨਾ ਅਤੇ ਵੰਨ-ਸਵੰਨਤਾ ਨੂੰ ਜਨਮ ਦਿੱਤਾ ਹੈ। ਵਿਗਿਆਨ ਨੇ ਸਾਡੇ ਜੀਵਨ ਵਿੱਚ ਮੂਲਕ ਪਰਿਵਰਤਨ ਲਿਆਂਦਾ ਹੈ ਅਤੇ ਜੀਵਨ ਦੇ ਆਧਾਰ ਹੀ ਬਦਲ ਦਿੱਤੇ ਹਨ। ਨਵੇਂ ਵਿਰੋਧ ਇਸ ਹੱਦ ਤੱਕ ਵੱਧ ਗਏ ਹਨ ਕਿ ਜਿਉਂਦੇ ਰਹਿਣਾ ਆਪਣੇ ਆਪ ਵਿੱਚ ਇੱਕ ਕੁੱਲ ਵਕਤੀ ਰੋਜ਼ਗਾਰ ਬਣ ਗਿਆ ਹੈ। ਖੇਤੀਬਾੜੀ ਉੱਤੇ ਆਧਾਰਿਤ ਯੁੱਗ ਵਿੱਚ ਜੀਵਨ ਸਮੂਹਿਕ ਹੁੰਦਾ ਸੀ। ਹਰ ਕੋਈ ਹਰ ਕਿਸੇ ਨੂੰ ਜਾਣਦਾ ਸੀ। ਪਰੰਪਰਾ ਅਤੇ ਮਰਿਆਦਾ ਨੇ ਮਨੁੱਖ ਸਾਹਮਣੇ ਉੱਭਰਨ ਵਾਲੀ ਹਰ ਸਮੱਸਿਆ ਦਾ ਹੱਲ ਪਹਿਲੇ ਹੀ ਲੱਭ ਕੇ ਰੱਖਿਆ ਹੋਇਆ ਸੀ। ਜੀਵਨ ਸਿੱਧਾ ਅਤੇ ਸਾਦਾ ਸੀ। ਮਨੁੱਖ ਦੀ ਪ੍ਰਕਿਰਤੀ ਉੱਤੇ ਨਿਰਭਰਤਾ ਇਸ ਹੱਦ ਤੱਕ ਸੀ ਕਿ ਹਰ ਇੱਕ ਹੋਣ ਵਾਲੇ ਅਤੇ ਨਾ ਹੋਣ ਵਾਲੇ ਕੰਮ ਦੀ ਜ਼ਿੰਮੇਵਾਰੀ ਕੁਦਰਤ ਜਾਂ ਰੱਬ ਉੱਤੇ ਪਾ ਦਿੱਤੀ ਜਾਂਦੀ ਸੀ। ਅਰਥਾਤ ਰੱਬ ਇੱਕ ਅਜਿਹੀ ਸੰਸਥਾ ਸੀ ਜੋ ਹਰ ਇੱਕ ਵਰਤਾਰੇ ਲਈ ਜ਼ਿੰਮੇਵਾਰ ਸੀ। ਮੱਧਕਾਲ ਵਿੱਚ ਮਨੁੱਖ ਦੀ ਹਸਤੀ ਪਾਣੀ ਉੱਤੇ ਬੁਲਬੁਲੇ ਵਾਲੀ ਸੀ। ਅਜਿਹੀ ਸਥਿਤੀ ਵਿੱਚ ਬਹਾਨੇ ਲਾਉਣਾ ਸੌਖਾ ਨਹੀਂ ਸੀ। ਉਸ ਸਮੇਂ ਜਿਹੜੇ ਬਹਾਨੇ ਲਾਏ ਵੀ ਜਾਂਦੇ ਸਨ, ਉਹਨਾਂ ਵਿੱਚ ਆਪਣੀ ਅਯੋਗਤਾ ਅਤੇ ਅਸਫਲਤਾ ਨੂੰ ਛੁਪਾਉਣ ਲਈ ਰੱਬ ਨੂੰ ਇੱਕ ਓਹਲੇ ਵਜੋਂ ਵਰਤਿਆ ਜਾਂਦਾ ਸੀ ਅਤੇ ਕਿਸੇ ਚੀਜ਼ ਦੇ ਕਰਨ ਅਤੇ ਨਾ ਕਰਨ ਅਤੇ ਕਿਸੇ ਕੰਮ ਦੇ ਹੋਣ ਜਾਂ ਨਾ ਹੋਣ ਦਾ ਦੋਸ਼ ਕਿਸਮਤ ਉੱਤੇ ਮੜ੍ਹ ਦਿੱਤਾ ਜਾਂਦਾ ਸੀ। ਅਜਿਹੇ ਯੁੱਗ ਵਿੱਚ ਝੂਠ ਬੋਲਣਾ ਸੰਭਵ ਨਹੀਂ ਸੀ, ਸੋ ਝੂਠ ਬੋਲਣ ਨੂੰ ਮਾੜਾ ਸਮਝਿਆ ਜਾਂਦਾ ਸੀ। ਦੂਜੇ ਸ਼ਬਦਾਂ ਵਿੱਚ ਝੂਠ ਨੂੰ ਸੱਚ ਬਣਾ ਕੇ ਪੇਸ਼ ਕਰਨਾ ਮੁਸ਼ਕਿਲ ਸੀ, ਕਿਉਂਕਿ ਸਾਰੇ ਇੱਕ ਦੂਜੇ ਨੂੰ ਪੁਸ਼ਤਾਂ ਤੋਂ ਜਾਣਦੇ ਹੁੰਦੇ ਸਨ, ਸੋ ਕਿਸੇ ਨਾ ਕਿਸੇ ਢੰਗ ਰਾਹੀਂ ਝੂਠ ਦਾ ਪਤਾ ਲੱਗ ਜਾਂਦਾ ਸੀ। ਪੁਰਾਣੇ ਲੋਕ ਭਾਵੇਂ ਬਹਾਨੇ ਨਹੀਂ ਲਾਉਂਦੇ ਸਨ, ਪਰ ਉਹਨਾਂ ਨੇ ਕੁਝ ਕੁ ਰਹੁ ਰੀਤਾਂ, ਸ਼ਗਨ ਅਪਸ਼ਗਨ ਇਸ ਢੰਗ ਨਾਲ ਸਥਾਪਿਤ ਕਰ ਲਏ ਸਨ ਕਿ ਉਹ ਬਹਾਨੇ ਲਾ ਵੀ ਲੈਂਦੇ ਸਨ ਅਤੇ ਇਸ ਦੇ ਬਾਵਜੂਦ ਬਹਾਨੇ ਦੇ ਦੋਸ਼ ਤੋਂ ਮੁਕਤ ਵੀ ਹੋ ਜਾਂਦੇ ਸਨ। ਉਹਨਾਂ ਲੋਕਾਂ ਨੇ ਇਹ ਨਿਰਧਾਰਿਤ ਕੀਤਾ ਹੋਇਆ ਸੀ ਕਿ ਕਿਹੜਾ ਕੰਮ ਕਿਹੜੇ ਦਿਨ ਕਰਨਾ ਸ਼ੁਭ ਹੈ ਅਤੇ ਕਿਹੜੇ ਦਿਨ ਅਸ਼ੁਭ। ਜਿਵੇਂ ਮੰਗਲ ਬੁੱਧ ਨਾ ਜਾਈਏ ਪਹਾੜ, ਜਿੱਤੀ ਬਾਜੀ ਆਈਏ ਹਾਰ, ਜਾਂ ਬੁੱਧ ਸ਼ਨੀਚਰ ਕੱਪੜਾ ਗਹਿਣਾ ਐਤਵਾਰ, ਜਾਂ ਬੁੱਧਵਾਰ ਗਊ, ਸ਼ੁੱਕਰਵਾਰ ਘੋੜੀ ਅਤੇ ਸ਼ਨੀਚਰਵਾਰ ਮੱਝ ਖਰੀਦਣੀ ਚੰਗੀ ਨਹੀਂ ਸਮਝੀ ਜਾਂਦੀ ਸੀ।
ਇਵੇਂ ਹੀ ਵਹਿਮ ਸੀ ਕਿ ਬੁੱਧਵਾਰ ਨੂੰ ਬੁਆਈ ਅਤੇ ਮੰਗਲਵਾਰ ਨੂੰ ਵਾਢੀ ਦਾ ਆਰੰਭ ਕਰਨ ਨਾਲ ਫਸਲ ਵਧੇਰੇ ਭਰਪੂਰ ਹੁੰਦੀ ਹੈ। ਇਹ ਸਾਰੀਆਂ ਗੱਲਾਂ ਕੁਝ ਕਰਨ ਜਾਂ ਨਾ ਕਰਨ ਦੇ ਬਹਾਨੇ ਸਨ। ਉਪਰੋਕਤ ਵੇਰਵਿਆਂ ਦੇ ਸੰਦਰਭ ਵਿੱਚ ਇਹ ਵੀ ਕਿਹਾ ਜਾਂਦਾ ਸੀ ਕਿ ਸ਼ੁਭ ਕੰਮ ਨੂੰ ਦੇਰੀ ਕਿਉਂ ਜਾਂ ਨੇਕੀ ਅਤੇ ਪੂਛ-ਪੂਛ, ਅਰਥਾਤ ਚੰਗਾ ਕੰਮ ਕਿਸੇ ਵੇਲੇ ਵੀ ਸ਼ੁਰੂ ਕੀਤਾ ਜਾ ਸਕਦਾ ਸੀ, ਪਰ ਜੇ ਕੋਈ ਚੰਗਾ ਕੰਮ ਕਰਨ ਨੂੰ ਮਨ ਨਾ ਕਰੇ ਤਾਂ ਦਿਨ ਤਿੱਥਾਂ ਨਾਲ ਜੁੜੀਆਂ ਕਹਾਵਤਾਂ ਨੂੰ ਵਰਤ ਲਿਆ ਜਾਂਦਾ ਸੀ। ਘਰ ਵਿੱਚ ਇਸਤਰੀਆਂ ਸਾਰੇ ਕੰਮ ਹਰ ਰੋਜ਼ ਨਹੀਂ ਕਰ ਸਕਦੀਆਂ ਸਨ, ਸੋ ਉਹ ਵੀ ਕਦੀ ਮੰਗਲਵਾਰ ਜਾਂ ਸ਼ਨਿੱਚਰਵਾਰ ਦਾ ਬਹਾਨਾ ਲਾ ਲਿਆ ਕਰਦੀਆਂ ਸਨ ਅਤੇ ਕੰਮ ਟਾਲ ਲਿਆ ਕਰਦੀਆਂ ਸਨ। ਜਿਸ ਕੰਮ ਨੂੰ ਟਾਲ ਦਿੱਤਾ ਜਾਵੇ, ਉਸ ਦਾ ਮਹੱਤਵ ਘਟ ਜਾਂਦਾ ਹੈ, ਸੋ ਉਸ ਨੂੰ ਕਰਨਾ ਜ਼ਰੂਰੀ ਨਹੀਂ ਰਹਿੰਦਾ। ਕਈ ਵਾਰੀ ਨਵੇਂ ਕੰਮ ਨੂੰ ਟਾਲਣ ਲਈ ਪਹਿਲੇ ਹੀ ਟਾਲੇ ਗਏ ਕੰਮ ਨੂੰ ਕਰਨ ਦਾ ਬਹਾਨਾ ਲਾ ਲਿਆ ਜਾਂਦਾ ਹੈ। ਵਿਗਿਆਨ ਨੇ ਸਭ ਕੁਝ ਬਦਲ ਦਿੱਤਾ ਹੈ। ਮਨੁੱਖ ਇਸ ਸੰਸਾਰ ਦੀ ਚੂਲ ਬਣ ਗਿਆ ਹੈ। ਹੁਣ ਰੱਬ ਦਾ ਮਹੱਤਵ ਘਟ ਗਿਆ ਹੈ, ਅਰਥਾਤ ਕੁਝ ਕਰਨ ਜਾਂ ਨਾ ਕਰਨ ਦੀ ਜ਼ਿੰਮੇਵਾਰੀ ਮਨੁੱਖ ਉੱਤੇ ਆਣ ਪਈ ਹੈ। ਵਹਿਮ ਭਰਮ ਹੁਣ ਵੀ ਹਨ, ਪਰ ਇਹਨਾਂ ਨੂੰ ਕੁਝ ਚਿਰ ਲਈ ਕੰਮ ਟਾਲਣ ਵਾਸਤੇ ਇੱਕ ਬਹਾਨੇ ਵਜੋਂ ਹੀ ਵਰਤਿਆ ਜਾਂਦਾ ਹੈ। ਮਨੁੱਖ ਕੋਲ ਸਮਾਂ ਘੱਟ ਹੈ, ਕੰਮ ਵਧੇਰੇ ਹਨ। ਜਦੋਂ ਬਹਾਨੇ ਲਾ ਲਾ ਕੇ ਅਸੀਂ ਕੰਮਾਂ ਨੂੰ ਲਮਕਾ ਲੈਂਦੇ ਹਾਂ, ਤਾਂ ਕਿਸੇ ਵੀ ਲਟਕਾਏ ਕੰਮ ਦੇ ਕੀਤੇ ਜਾਣ ਦੀ ਸੰਭਾਵਨਾ ਨਹੀਂ ਰਹਿੰਦੀ। ਜਿਹੜੇ ਕੰਮ ਕਰਨ ਵਿੱਚ ਮਨੁੱਖ ਦੀ ਦਿਲਚਸਪੀ ਅਤੇ ਰੁਚੀ ਹੋਵੇ, ਉੱਥੇ ਕਿਸੇ ਪ੍ਰਕਾਰ ਦੇ ਬਹਾਨੇ ਨਹੀਂ ਲਾਏ ਜਾਂਦੇ। ਵਿਹਲਾ ਵਿਅਕਤੀ ਵਧੇਰਾ ਸਮਾਂ ਹੋਣ ਦੇ ਬਾਵਜੂਦ ਵਧੇਰੇ ਬਹਾਨੇ ਲਾਉਂਦਾ ਹੈ। ਅਸਲ ਵਿੱਚ ਉਸ ਨੇ ਆਪਣੀ ਜਿਸ ਯੋਗਤਾ ਦਾ ਪ੍ਰਚਾਰ ਕੀਤਾ ਹੁੰਦਾ ਹੈ, ਉਹ ਯੋਗਤਾ ਉਸ ਕੋਲ ਹੁੰਦੀ ਨਹੀਂ, ਸੋ ਉਹ ਸਿਰ ਦੁਖਣ ਜਾਂ ਤਬੀਅਤ ਖਰਾਬ ਹੋਣ ਦਾ ਬਹਾਨਾ ਲਾਉਂਦਾ ਹੈ। ਕੋਈ ਕਹੇਗਾ ਕਿ ਉਹ ਰੁੱਝਿਆ ਹੋਇਆ ਹੋਣ ਕਰਕੇ ਚਿੱਠੀ ਦੇ ਜਵਾਬ ਨਹੀਂ ਦੇ ਸਕਿਆ, ਜਦੋਂ ਕਿ ਅਸਲੀਅਤ ਇਹ ਹੁੰਦੀ ਹੈ ਕਿ ਉਸ ਨੂੰ ਚਿੱਠੀ ਦਾ ਜਵਾਬ ਦੇਣਾ ਹੀ ਨਹੀਂ ਆਉਂਦਾ। ਬਹੁਤੇ ਵਿਦਿਆਰਥੀ ਲਿਖਣ ਤੋਂ ਡਰਦੇ ਹਨ, ਕਿਉਂਕਿ ਲੇਖਣੀ ਰਾਹੀਂ ਉਹਨਾਂ ਦੀ ਨਲਾਇਕੀ ਦੀ ਨੁਮਾਇਸ਼ ਲੱਗ ਜਾਵੇਗੀ। ਜੇ ਵਿਦਿਆਰਥੀ ਦੇ ਪਰਚੇ ਉਹਨਾਂ ਦੇ ਸਾਹਮਣੇ ਹੀ ਵੇਖੇ ਜਾਣ ਦੀ ਵਿਵਸਥਾ ਕਰ ਦਿੱਤੀ ਜਾਵੇ, ਤਾਂ ਸੌ ਵਿੱਚੋਂ ਨੱਬੇ ਇਮਤਿਹਾਨ ਦੇਣ ਹੀ ਨਹੀਂ ਆਉਣਗੇ। ਕ੍ਰਿਕਟ ਦੀ ਕਮੈਂਟਰੀ ਸੁਣਨੀ, ਅਖਬਾਰ ਪੜ੍ਹਨਾ, ਟੈਲੀਵਿਜ਼ਨ ਵੇਖਣਾ, ਸਿਗਰਟ ਪੀਣੀ, ਚਾਹ ਪੀਣੀ ਆਦਿ ਅਜਿਹੇ ਕੰਮ ਹਨ ਜਿਨ੍ਹਾਂ ਰਾਹੀਂ ਵਿਅਕਤੀ ਆਪਣੇ ਆਪ ਨੂੰ ਕਹਿ ਰਿਹਾ ਹੁੰਦਾ ਹੈ ਕਿ ਮੈਂ ਤਾਂ ਰੁੱਝਿਆ ਹੋਇਆ ਹਾਂ, ਜਦੋਂ ਕਿ ਅਸਲੀਅਤ ਇਹ ਹੁੰਦੀ ਹੈ ਕਿ ਉਹ ਇਹਨਾਂ ਸਾਰੀਆਂ ਕਿਰਿਆਵਾਂ ਨੂੰ ਆਪਣਾ ਅਸਲ ਕੰਮ ਟਾਲਣ ਲਈ ਬਹਾਨੇ ਵਜੋਂ ਹੀ ਵਰਤ ਰਿਹਾ ਹੁੰਦਾ ਹੈ। ਜਦੋਂ ਕੋਈ ਵਿਅਕਤੀ ਕੋਈ ਕੰਮ ਨਾ ਕਰਨਾ ਚਾਹੇ, ਤਾਂ ਉਹ ਬਹਾਨਿਆਂ ਦੀ ਭਾਲ ਵਿੱਚ ਨਿਕਲ ਪੈਂਦਾ ਹੈ। ਬਹਾਨੇਬਾਜ਼ਾਂ ਜਾਂ ਕੰਮਚੋਰਾਂ ਦੀ ਕੁਦਰਤ ਵੀ ਮਦਦ ਕਰਦੀ ਹੈ। ਜੇ ਉਹ ਪੜ੍ਹਨਾ ਨਹੀਂ ਚਾਹੁੰਦੇ ਤਾਂ ਉਹਨਾਂ ਨੂੰ ਆਪਣੇ ਆਲੇ-ਦੁਆਲੇ ਵਿੱਚੋਂ ਹੀ ਬਹਾਨੇ ਮਿਲ ਜਾਣਗੇ। ਜਿਵੇਂ ਅੱਜ ਅਠਾਈ ਤਰੀਕ ਹੈ, ਪਹਿਲੀ ਤੋਂ ਪੜ੍ਹਨਾ ਸ਼ੁਰੂ ਕਰਾਂਗੇ। ਪਹਿਲੀ ਨੂੰ ਸ਼ਨੀਚਰਵਾਰ ਹੈ, ਸੋਮਵਾਰ ਪੜ੍ਹਨਾ ਸ਼ੁਰੂ ਕਰਾਂਗੇ। ਸੋਮਵਾਰ ਖੇਡਾਂ ਹਨ, ਖੇਡਾਂ ਤੋਂ ਬਾਅਦ ਪੜ੍ਹਨਾ ਸ਼ੁਰੂ ਕਰਾਂਗੇ। ਕਿਤਾਬ ਨਹੀਂ ਮੁੜੀ, ਕਿਤਾਬ ਮੁੜਨ ਉੱਤੇ ਪੜ੍ਹਾਂਗੇ। ਕਿਸੇ ਵਿਆਹ ਦਾ ਕਾਰਡ ਆ ਗਿਆ ਹੈ, ਵਿਆਹ ਤੋਂ ਬਾਅਦ ਪੜ੍ਹਾਂਗੇ। ਜ਼ੁਕਾਮ ਹੋ ਗਿਆ ਹੈ, ਠੀਕ ਹੋਣ ਤੋਂ ਬਾਅਦ ਹੀ ਪੜ੍ਹਾਂਗੇ। ਕਿਸੇ ਜਾਣੂ ਦਾ ਐਕਸੀਡੈਂਟ ਹੋ ਗਿਆ ਹੈ, ਆਪਣੇ ਆਪ ਨੂੰ ਉਹ ਕਹਿੰਦਾ ਹੈ ਕਿ ਲੋਕ ਕੀ ਕਹਿਣਗੇ, ਦੋਸਤ ਦਾ ਐਕਸੀਡੈਂਟ ਹੋ ਗਿਆ ਹੈ ਤੇ ਇਸ ਨੂੰ ਪੜ੍ਹਾਈ ਦੀ ਪਈ ਹੋਈ ਹੈ। ਇਵੇਂ ਬਹਾਨੇ ਲਾ ਕੇ ਕੰਮ ਟਾਲਣ ਦਾ ਇਹ ਸਿਲਸਿਲਾ ਜੀਵਨ ਦੇ ਹਰ ਖੇਤਰ ਵਿੱਚ ਨਿਰੰਤਰ ਚੱਲਦਾ ਰਹਿੰਦਾ ਹੈ। ਇਹੀ ਕਾਰਨ ਹੈ ਕਿ ਵੇਖਣ ਨੂੰ ਸਾਰੇ ਲੋਕ ਰੁੱਝੇ ਹੋਏ ਪ੍ਰਤੀਤ ਹੁੰਦੇ ਹਨ, ਪਰ ਕੰਮ ਕੋਈ ਵੀ ਨਹੀਂ ਹੋ ਰਿਹਾ ਹੁੰਦਾ। ਹੁਣ ਬਹਾਨੇ ਲਾਉਣਾ ਇੱਕ ਮਜਬੂਰੀ ਬਣਾ ਲਿਆ ਗਿਆ ਹੈ। ਬਹਾਨੇਬਾਜ਼ ਵਿਹਲੇ ਨਹੀਂ ਬਹਿੰਦੇ। ਬਹਾਨੇਬਾਜ਼ ਉਹ ਵਿਅਕਤੀ ਹੁੰਦੇ ਹਨ ਜਿਹੜੇ ਆਪਣੇ ਅਸਲ ਕੰਮ ਤੋਂ ਬਚਣਾ ਚਾਹੁੰਦੇ ਹਨ। ਕਈ ਵਾਰੀ ਆਪਣੀਆਂ ਪਰਿਵਾਰਿਕ ਅਤੇ ਸਮਾਜਿਕ ਜ਼ਿੰਮੇਵਾਰੀਆਂ ਤੋਂ ਬਚਣ ਲਈ ਅਨੇਕਾਂ ਲੋਕ ਪੂਜਾ ਪਾਠ ਕਰਨ ਵਿੱਚ ਰੁੱਝ ਜਾਂਦੇ ਹਨ। ਸੱਚ ਤਾਂ ਇਹ ਹੈ ਕਿ ਹਰ ਇੱਕ ਕੰਮ ਨੂੰ ਇੱਕ ਸਮੱਸਿਆ ਸਮਝਿਆ ਜਾਣ ਲੱਗ ਪਿਆ ਹੈ। ਜਿਹੜਾ ਵਿਅਕਤੀ ਸਮੱਸਿਆ ਸ਼ਬਦ ਦੀ ਵਧੇਰੇ ਵਰਤੋਂ ਕਰਦਾ ਹੈ, ਉਹ ਉਸੇ ਅਨੁਪਾਤ ਵਿੱਚ ਬਹਾਨੇਬਾਜ਼ ਹੁੰਦਾ ਹੈ। ਕਿਸੇ ਨੂੰ ਖਾਣ ਲਈ ਜਾਂ ਸੌਣ ਲਈ ਕਹਿਣ ਦੀ ਲੋੜ ਨਹੀਂ ਪਵੇਗੀ, ਪਰ ਕਿਸੇ ਨੂੰ ਕੰਮ ਲਈ ਕਹੋ, ਉਹ ਤੁਹਾਨੂੰ ਆਪਣਾ ਦੁਸ਼ਮਣ ਸਮਝਣ ਲੱਗ ਪਵੇਗਾ। ਹੈਰਾਨੀ ਦੀ ਗੱਲ ਇਹ ਹੈ ਕਿ ਹਰ ਇੱਕ ਨੂੰ ਭੁਲੇਖਾ ਹੈ ਕਿ ਉਹ ਬੜਾ ਮਿਹਨਤੀ ਹੈ, ਪਰ ਬਾਕੀ ਸਾਰੇ ਕੰਮਚੋਰ ਹਨ। ਗੱਲਬਾਤ ਦੌਰਾਨ ਕਿਸੇ ਵਿਅਕਤੀ ਦੇ ਦਸ ਵਾਕ ਸੁਣੋ, ਉਹਨਾਂ ਵਿੱਚੋਂ ਅੱਠ ਵਾਕ ਦੂਜਿਆਂ ਵਿਰੁੱਧ ਸ਼ਿਕਾਇਤਾਂ ਹੋਣਗੀਆਂ। ਅਸੀਂ ਪ੍ਰਸ਼ੰਸਾ ਤਾਂ ਆਪ ਲੈਣੀ ਚਾਹੁੰਦੇ ਹਾਂ, ਪਰ ਦੋਸ਼ ਦੂਜਿਆਂ ਸਿਰ ਮੜ੍ਹਦੇ ਹਾਂ। ਆਪਣੇ ਆਪ ਬਾਰੇ ਅਸਲੀਅਤ ਜਾਣਨ ਲਈ ਚੰਗਾ ਹੋਵੇਗਾ ਕਿ ਜੇ ਅਸੀਂ ਆਪਣੇ ਆਪ ਨੂੰ ਆਪਣੇ ਵਿਰੋਧੀਆਂ ਦੀ ਨਜ਼ਰ ਨਾਲ ਵੇਖੀਏ। ਲਗਭਗ ਸਭ ਬਹਾਨਿਆਂ ਦਾ ਸਰੋਤ ਸਮੇਂ ਦੇ ਮਹੱਤਵ ਪ੍ਰਤੀ ਸਾਡਾ ਨਿਰੰਤਰ ਅਵੇਸਲਾਪਣ ਹੁੰਦਾ ਹੈ। ਜਿਹੜੇ ਲੋਕ ਸਵੇਰੇ ਸਵਖਤੇ ਉੱਠਦੇ ਹਨ, ਉਹਨਾਂ ਨੂੰ ਬਹਾਨੇ ਲਾਉਣ ਦੀ ਲੋੜ ਨਹੀਂ ਪੈਂਦੀ, ਪਰ ਜਿਹੜਾ ਜਾਗਣ ਵਿੱਚ ਸੁਸਤ ਹੁੰਦਾ ਹੈ, ਉਹ ਸਭ ਥਾਵਾਂ ਤੇ ਬਹਾਨੇ ਲਾਉਣ ਵਿੱਚ ਚੁਸਤ ਹੋਵੇਗਾ। ਸਵੇਰੇ ਉੱਠੇਗਾ ਹੀ ਉਹ ਜਿਹੜਾ ਸੁਚੇਤ ਹੈ, ਜ਼ਿੰਦਗੀ ਮਾਣਨੀ ਚਾਹੁੰਦਾ ਹੈ, ਕੁਝ ਕਰਨਾ ਚਾਹੁੰਦਾ ਹੈ ਅਤੇ ਜ਼ਿੰਦਗੀ ਵਿੱਚ ਸਫਲ ਹੋਣਾ ਚਾਹੁੰਦਾ ਹੈ। ਸਮੇਂ ਸਿਰ ਕੰਮ ਕਰਨ ਨਾਲ ਕੰਮ ਨਿਬੜ ਜਾਂਦੇ ਹਨ, ਹੋਰ ਕੰਮ ਕਰਨ ਲਈ ਉਤਸ਼ਾਹ ਜਾਗਦਾ ਹੈ, ਕੰਮ ਵਿੱਚ ਨਿਪੁੰਨਤਾ ਆਉਂਦੀ ਹੈ, ਜੀਵਨ ਦੇ ਡੂੰਘੇ ਅਤੇ ਵਿਸ਼ਾਲ ਅਰਥ ਸਮਝ ਆਉਂਦੇ ਹਨ, ਜ਼ਿੰਮੇਵਾਰੀ ਦੀ ਭਾਵਨਾ ਜਾਗਦੀ ਹੈ, ਆਲਾ ਦੁਆਲਾ ਚੰਗਾ ਲੱਗਦਾ ਹੈ, ਗੁੜ ਦੇ ਪਤਾਸੇ ਵੀ ਸਵਾਦ ਲੱਗਦੇ ਹਨ।
ਜਿਹੜਾ ਵਕਤ ਦਾ ਪਾਬੰਦ ਹੈ, ਉਸ ਨੂੰ ਉਧਾਰ ਲੈਣ ਦੀ ਲੋੜ ਨਹੀਂ ਪਵੇਗੀ। ਅਜਿਹਾ ਵਿਅਕਤੀ ਹੀ ਕਿਸੇ ਦੇ ਕੰਮ ਆਉਣ ਦੀ ਮੌਜ ਮਾਣ ਸਕਦਾ ਹੈ। ਕਿਰਾਏਦਾਰਾਂ ਦੇ ਕਿਰਾਇਆ ਦੇਣ ਸੰਬੰਧੀ ਬਹਾਨੇ, ਉਧਾਰ ਲੈਣ ਵਾਲਿਆਂ ਵੱਲੋਂ ਭੁਗਤਾਨ ਕਰਨ ਸੰਬੰਧੀ ਬਹਾਨੇ ਅਤੇ ਕਰਜ਼ ਲੈਣ ਵਾਲਿਆਂ ਵੱਲੋਂ ਅਦਾਇਗੀ ਸੰਬੰਧੀ ਬਹਾਨੇ ਵਿਸ਼ਵ ਵਿਆਪੀ ਪੱਧਰ ਤੇ ਜਾਣੇ ਪਛਾਣੇ ਹਨ। ਪ੍ਰੇਮੀ ਬਹਾਨੇ ਨਹੀਂ ਲਾਉਂਦੇ, ਲਾਰੇ ਲਾਉਂਦੇ ਹਨ। ਚੀਨੀ ਅਖਾਣ ਹੈ, ਤੁਸੀਂ ਕਿਤਨਾ ਕੰਮ ਕਰੋਗੇ ਇਸ ਗੱਲ ਉੱਤੇ ਨਿਰਭਰ ਕਰਦਾ ਹੈ ਕਿ ਅੱਜ ਤੱਕ ਤੁਸੀਂ ਕਿਤਨਾ ਕੰਮ ਕੀਤਾ ਹੈ। ਇਵੇਂ ਹੀ ਤੁਸੀਂ ਜਿੰਨਾ ਵੱਧ ਕੰਮ ਕਰੋਗੇ, ਉਤਨਾ ਹੀ ਵਧੇਰੇ ਕਰ ਸਕੋਗੇ। ਬਹਾਨਿਆਂ ਨਾਲ ਸਾਡੇ ਅਨੁਭਵ ਦਾ ਕੱਦ ਕਾਠ ਸੁੰਗੜ ਜਾਂਦਾ ਹੈ ਅਤੇ ਅਸੀਂ ਆਪਣੀਆਂ ਹੀ ਨਜ਼ਰਾਂ ਵਿੱਚ ਡਿੱਗ ਪੈਂਦੇ ਹਾਂ। ਬਹਾਨੇ ਨਾ ਲਾਉਣ ਦਾ ਸੰਕਲਪ ਕਰ ਵੇਖੋ। ਤੁਹਾਡੀ ਕਾਰਗੁਜ਼ਾਰੀ ਵਿੱਚੋਂ ਪਿਆਰ ਕਰਨ ਅਤੇ ਚੁੰਮਣ ਦੇ ਵਾਅਦੇ ਦੀ ਖੁਸ਼ਬੂ ਆਉਣ ਲੱਗ ਪਵੇਗੀ ਅਤੇ ਤੁਹਾਡੇ ਬਗੀਚੇ ਵਿੱਚ ਬੇਰੁੱਤੇ ਫੁੱਲ ਵੀ ਉੱਗ ਪੈਣਗੇ। ਇਹ ਲੇਖ ਇੱਥੇ ਹੀ ਸਮਾਪਤ ਹੁੰਦਾ ਹੈ। ਮੇਰੀ ਤੁਹਾਡੇ ਅੱਗੇ ਬੇਨਤੀ ਹੈ ਕਿ ਕਿਰਪਾ ਕਰਕੇ Kitab Kafila ਚੈਨਲ ਨੂੰ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਜ਼ਰੂਰ ਕਰੋ ਜੀ। ਧੰਨਵਾਦ।